ਪੰਜਾਬ ਦੇ ਵਿੱਚ ਜੋ ਹਾਲਾਤ ਹੈ ਪਿਛਲੇ 3 ਸਾਲਾਂ ਤੋਂ, ਤਾਂ ਸਟੂਡੈਂਟਸ ਬੜੀ ਲੰਬੀ ਉਡੀਕ ਤੋਂ ਬਾਅਦ ਫਿਰ 2025 ਦੇ ਵਿੱਚ ਬਹੁਤ ਸਾਰੀ ਆਸਾਂ ਲਗਾ ਕੇ ਬੈਠੇ ਹੈ, ਕਿਹੜੀ ਕਿਹੜੀ ਵੈਕੈਂਸੀ ਨਵੀਂ ਸਾਡੇ ਸਾਹਮਣੇ ਹੋਏਗੀ। ਤਾਂ ਗਾਇਜ਼, ਜਿੱਥੇ ਜਿੱਥੇ ਐਕਸਪੈਕਟੇਸ਼ਨਸ ਹੈਗੀਆਂ 2025-26 ਦੇ ਵਿੱਚ, ਤਾਂ ਉਸ ਦੇ ਉੱਪਰ ਜ਼ਰੂਰ ਤੋਂ ਥੋੜੀ ਖੁੱਲ ਕੇ ਗੱਲਬਾਤ ਕਰ ਲੈਂਦੇ ਆ। ਦੇਖੋ ਗਾਇਜ਼, ਪਹਿਲੀ ਗੱਲ ਐਦਾਂ ਹੈ ਕਿ ਜਿਵੇਂ ਗੱਲ ਮੈਂ ਕਰ ਰਿਹਾ ਟੀਚਿੰਗ ਸੈਕਟਰ ਤੋਂ ਬਿਨਾ, ਤਾਂ ਇੱਕ ਚੰਗੀ ਵੈਕੈਂਸੀ, ਠੀਕ ਠਾਕ ਜੀ ਵੈਕੈਂਸੀ ਆਈ। ਪੇਪਰ ਜ਼ਰੂਰ ਪੈਂਡਿੰਗ ਹੈ, ਫੈਬਰੂਰੀ 2024 ਯਾਦ ਹੋਊਗਾ, ਕਿਉਂਕਿ ਉਹ ਇੱਕ ਵੱਡਾ ਰੀਜ਼ਨ ਬਣਿਆ ਸੀਗਾ ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਰੋਕ ਪਾ ਦਿੱਤੀ ਗਈ ਸੀ, ਠੱਲ ਪਾ ਦਿੱਤੀ ਗਈ ਸੀ ਵੈਕੈਂਸੀਜ਼ ਤੇ। ਉਸ ਦੇ ਪਿੱਛੇ ਵੱਡਾ ਇੱਕ ਰੀਜ਼ਨ ਸੀਗਾ 7th pay commission guys, right? ਤੇ ਅਗਰ ਮੈਂ ਗੱਲ ਕਰਾਂ ਗਾਇਜ਼, ਨਾਇਬ ਤਹਿਸੀਲਦਾਰ ਦੀ ਵੈਕੈਂਸੀ, ਜਿਹੜੀ ਕਿ ਸਟੂਡੈਂਟਸ ਵੱਲੋਂ ਬੜੀ ਅਵੇਟਡ ਵੈਕੈਂਸੀ ਹੈਗੀ ਹੈ, ਉਸ ਤੋਂ separate excise inspector, section officer, patwari ਜਾਂ ਪੰਜਾਬ ਪੁਲਿਸ। ਦੇਖੋ, ਪੰਜਾਬ ਪੁਲਿਸ ਦਾ ਇਦਾਂ ਹੈ ਕਿ ਹੁਣ ਤਾਂ ਇੱਕ ਵਾਰ ਹੋ ਕੇ ਹਟ ਚੁੱਕੀ। ਸੋ ਪੰਜਾਬ ਪੁਲਿਸ ਅਗਲੇ ਸਾਲ ਜਿੱਦਾਂ ਕਿ ਉਹ 1746, ਤਾਂ ਤੁਹਾਨੂੰ ਧਿਆਨ ਵਿੱਚ ਹੀ ਹੈ ਗਾਇਜ਼, ਉਹ ਜਿਹੜੀ 1746 ਪੋਸਟਾਂ ਹਰ ਸਾਲ ਸਾਨੂੰ ਦੇਖਣ ਨੂੰ ਮਿਲ ਰਹੀਆਂ ਕੌਨਸਟੇਬਲ ਦੇ ਵਿੱਚ, ਉਹ ਆਪਦਾ ਰੂਟੀਨ ਬਣਾ ਕੇ ਰੱਖਿਆ ਹੋਇਆ, ਰੂਟੀਨ ਹੀ ਕਵਾਂਗਾ, ਹਰ ਸਾਲ ਦਾ ਐਨੂਅਲੀ ਰੂਟੀਨ ਹੈ, ਉਹ ਬਣਾ ਕੇ ਰੱਖਿਆ ਹੋਇਆ। ਬਹੁਤ ਚਲੋ ਚੰਗੀ ਗੱਲ ਹੈ, ਪਰ ਇੱਥੇ ਮੈਂ ਤੁਹਾਨੂੰ ਯਾਦ ਦਿਲਾਣਾ ਚਾਹੂੰਗਾ ਗਾਇਜ਼, ਪਟਵਾਰੀ ਦੀ ਜਿਹੜੀ ਹੁਣ ਅਨਾਉਂਸਮੈਂਟ ਹੋ ਚੁੱਕੀ ਹੈ 1095, ਜੇਕਰ ਅੱਜ ਦੀ ਡੇਟ ਤੱਕ ਗੱਲ ਕਰੀਏ ਤਾਂ ਉਹਦੇ 94 ਪੋਸਟਾਂ ਹੋਰ ਐਡ ਹੋ ਗਈਆਂ, ਪਹਿਲਾਂ 1001 ਸੀ। ਗਾਇਜ਼, ਸੈਕਸ਼ਨ ਆਫੀਸਰ ਜਾਂ ਐਕਸਾਈਜ਼ ਇੰਸਪੈਕਟਰ ਦੇ ਵਿੱਚ ਵੀ ਤੁਸੀਂ ਜਿਹੜੀ ਹੈਗੀ ਹੈ, ਦੇਖੋ, ਅਗਰ ਗੱਲ ਇਦਾਂ ਹੈ ਕਿ ਐਕਸਾਈਜ਼ ਇੰਸਪੈਕਟਰ ਦੇ ਲਈ ਕੋਈ ਨਵੀਂ ਡੇਟ ਪਾਈ ਜਾਂਦੀ ਹੈ, ਤਾਂ ਉਹਦੇ ਵਿੱਚ ਉਮੀਦ ਇਦਾਂ ਵੀ ਰਹੇਗੀ ਜਾਂ ਥੋੜੀਆਂ ਬਹੁਤੀਆਂ ਨਵੀਆਂ ਵੈਕੈਂਸੀਜ਼ ਪਾਈਆਂ ਜਾਂਦੀਆਂ ਹੈ, ਤਾਂ ਉਮੀਦ ਇਹ ਵੀ ਰਹੇਗੀ ਕਿ ਉਸ ਦੇ ਵਿੱਚ ਪਿਛਲੀ ਵੈਕੈਂਸੀ ਦੇ ਨਾਲੋਂ, ਜੋ ਪਿਛਲੀ ਡੇਟ ਦੇ ਨਾਲੋਂ, ਇੱਕ ਤਾਂ ਡੇਟ ਆਪਾਂ ਨੂੰ ਐਕਸਟੈਂਡ ਹੋਈ ਹੋਈ ਮਿਲ ਸਕਦੀ ਹੈ, ਕਿਉਂਕਿ ਪੋਰਟਲ ਦੁਬਾਰਾ ਓਪਨ ਕੀਤਾ ਜਾਏਗਾ ਰੂਲਸ ਦੇ ਅਕੋਰਡਿੰਗ। ਤੇ ਅਗਲੀ ਵੱਡੀ ਗੱਲ ਇੱਥੇ ਇਹੀ ਹੈ ਗਾਇਸ ਕਿ ਜਿਹੜੀ ਇਹ 400 ਸਮਥਿੰਗ ਦੇ ਆਸ-ਪਾਸ ਜੋ ਵੈਕੈਂਸੀ ਸੀਗੀ, ਤਾਂ ਗਾਇਜ਼ ਇਹਦੇ ਵਿੱਚ ਅਗਲੀ ਪੋਜ਼ਿਟਿਵ ਚੀਜ਼ ਇੱਥੋਂ ਅਸੀਂ ਇਹੀ ਦੇਖਾਂਗੇ ਐਕਸਾਈਜ਼ ਇੰਸਪੈਕਟਰ ਦੇ ਨਾਲ ਕਿ ਗਾਇਜ਼, ਇੱਕ ਤਾਂ ਤੁਹਾਨੂੰ ਡੇਟ ਨਵੀਂ ਮਿਲ ਜਾਏਗੀ, ਇੱਕ ਪੋਸਟਾਂ ਇਨਕਰੀਜ਼ ਹੋ ਜਾਣਗੀਆਂ, ਕਿਉਂਕਿ ਟਾਈਮ ਬਹੁਤ ਪੈ ਚੁੱਕਿਆ ਹੈ, ਤਾਂ ਉਮੀਦ ਇੱਦਾਂ ਦੀ ਰੱਖਦੇ ਹਾਂ। ਨਾਇਬ ਤਹਿਸੀਲਦਾਰ ਦੀ ਵੈਕੈਂਸੀ ਬਹੁਤ ਵੱਡੀ ਆਉਣ ਦੀ ਉਮੀਦ ਨਹੀਂ ਹੋਏਗੀ। ਸੋ ਗਾਇਜ਼, ਸ਼ਾਇਦ 100 ਤੋਂ ਬਹੁਤ ਨੀਚੇ ਹੋਏਗੀ, 100 ਦੇ ਆਸ-ਪਾਸ ਦਾ ਨੰਬਰ ਤਾਂ ਬਹੁਤ ਵੱਡਾ ਨੰਬਰ ਮੰਨਿਆ ਜਾਏਗਾ ਅਗਰ ਦੇਖਣ ਨੂੰ ਮਿਲਦਾ ਹੈ, ਪਰ ਇਹਦੇ ਲਈ ਸਾਨੂੰ ਹਾਲੇ ਦੇਖਣਾ ਪਊਗਾ। ਤਾਂ ਗਾਇਜ਼, ਇਹ ਕੁਝ ਮੇਨ ਵੈਕੈਂਸੀਜ਼ ਹੈ ਤੇ ਤੁਹਾਨੂੰ ਇਸ਼ਾਰਾ ਕਰ ਦਿੱਤਾ ਹੈ। ਵੈਸੇ ਵੀ ਗਵਰਨਮੈਂਟ ਦਾ ਹੁਣ ਲਗਭਗ ਜਾਂ ਲਾਸਟ 1.5 ਸਾਲ ਹੀ ਹੈ ਪੰਜਾਬ ਸਰਕਾਰ ਦੇ ਹੱਥ ਵਿੱਚ, ਤਾਂ ਪੰਜਾਬ ਸਰਕਾਰ ਨੇ ਹਰ ਇੱਕ ਚੀਜ਼ ਆਪਦੇ ਲਈ ਬੈਸਟ ਕਰਕੇ ਪ੍ਰੂਫ ਕਰਨੀ ਹੈ। ਹੁਣ ਇੱਕ ਕੁਐਸਚਨ ਹੋ ਸਕਦਾ, sir, PSSSB clerk, PSSSB clerk ਦੀ ਉਮੀਦ ਰਹੇਗੀ, ਪਰ ਗਾਇਜ਼ ਮੈਨੂੰ ਲੱਗ ਰਿਹਾ, ਹਾਲੇ ਪਰਸਨਲੀ ਲੱਗ ਰਿਹਾ, ਉਹ ਥੋੜਾ ਉਮੀਦ ਹਾਲੇ ਥੋੜਾ ਥੋੜਾ ਪਿੱਛੇ ਜਾਏਗੀ, ਕਿਉਂਕਿ ਉਸ ਦਾ ਵੀ ਪੇਪਰ ਕੋਈ ਬਹੁਤ ਲੰਬਾ ਨਹੀਂ ਹੋਇਆ, ਹਾਲੇ ਦਸੰਬਰ ਦੇ ਵਿੱਚ ਹੋ ਕੇ ਹਟਿਆ ਹੈ ਤੇ ਬਹੁਤ ਵਧੀਆ ਆਪਣੇ ਉਹ ਪੇਪਰ ਵੀ ਗਿਆ ਸੀਗਾ ਤੇ ਪੰਜਾਬ ਪੁਲਿਸ ਦੇ ਵੀ ਕੈਂਡੀਡੇਟਸ ਬਹੁਤ ਵਧੀਆ ਰਿਸਪੌਂਸ ਦੱਸ ਰਹੇ ਹੈਗੇ ਆ। ਸੋ ਬਾਕੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਗਾਇਜ਼, ਫਰਦਰ ਵੀ ਤੁਸੀਂ ਅਪਡੇਟਸ ਪ੍ਰਾਪਤ ਕਰਦੇ ਰਹਿਣ ਦੇ ਲਈ, ਤੁਸੀਂ ਸਾਡੇ ਨਾਲ ਆਪਣੇ ਫ੍ਰੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਜੁੜੇ ਰਹਿਣ ਦੇ ਲਈ, ਤੇ ਸਭ ਤੋਂ ਵੱਡੀ ਗੱਲ ਹੈ ਗਾਇਜ਼ ਕਿ ਆਪਣੇ WhatsApp group ਦਾ ਹਿੱਸਾ ਬਣੇ ਰਹਿਣ ਦੇ ਲਈ ਤੁਸੀਂ ਆਪਦਾ ਪਿਆਰਾ ਜਿਹਾ ਨਾਮ, ਸ਼ਹਿਰ ਜਿੱਥੋਂ ਬਿਲੋਂਗ ਕਰਦੇ ਹੋ, ਜਿਸ ਪੇਪਰ ਲਈ ਤਿਆਰੀ ਕਰ ਰਹੇ ਹੋ, ਮੇਲ ਹੋ ਜਾਂ ਫੀਮੇਲ ਹੋ, ਸਾਰੀ ਜਾਣਕਾਰੀ ਨੂੰ ਦਿੱਤੇ ਗਏ ਨੰਬਰ ਤੇ WhatsApp ਕਰਨਾ ਹੈ ਤੇ ਜਿੰਨਾ ਜਲਦੀ ਹੋ ਸਕੇਗਾ ਟੀਮਮੇਟਸ ਤੁਹਾਨੂੰ ਫ੍ਰੀ WhatsApp group ਦਾ ਹਿੱਸਾ ਵੀ ਜ਼ਰੂਰ ਤੋਂ ਬਣਾਉਣ ਵਾਲੇ ਗਾਇਜ਼। ਫਿਰ ਵੀ ਤੁਹਾਡਾ ਕੋਈ ਕੁਐਸਚਨ ਹੈ, ਕਿਉਂਕਿ ਇਹਨਾਂ ਦੇ ਉੱਪਰ ਮੈਂ ਪਹਿਲਾਂ ਵੀ ਕਾਫੀ ਸਾਰੀ ਵੀਡੀਓਜ਼ ਬਣਾ ਚੁੱਕਿਆ, ਪਰ ਫਿਰ ਵੀ ਤੁਹਾਡਾ ਕੋਈ ਕੁਐਸਚਨ ਹੈ, ਉਹ ਜ਼ਰੂਰ ਤੋਂ ਜਿਹੜਾ ਹੈਗਾ ਤੁਸੀਂ ਸਾਡੇ ਨਾਲ ਰੱਖ ਸਕਦੇ ਹੋ ਤੇ ਉਸ ਦੀ ਕੁਐਰੀ ਜ਼ਰੂਰ ਜਿਹੜੀ ਹੋਗੀ ਤੁਹਾਨੂੰ ਦੇ ਦਿੱਤੀ ਜਾਏਗੀ। ਬਾਕੀ punjab patwari ਦਾ ਤੇ ਬਾਕੀ ਕਾਮਨ ਹੀ ਹੈ, ਇਹ ਬੈਚ ਕਾਮਨ ਹੀ ਹੈ ਆਲਮੋਸਟ, ਬੜਾ ਨੋਮੀਨਲ ਜੀ ਫੀਸ ਤੇ ਹੈ। 6 ਮੰਥਸ ਦੇ ਲਈ ਜਸਟ 2000 ਜਿਹੜਾ ਫੀਸ ਹੈਗੀ ਹੈ ਇਸ ਦੇ ਲਈ ਤੁਹਾਨੂੰ ਰਹਿੰਦੀ ਹੈ ਤੇ ਤੁਸੀਂ ਇਸ ਨੂੰ 1 ਇਅਰ ਦਾ 3000 ਤੇ ਪਰਚੇਸ ਕਰ ਸਕਦੇ ਹੋ। Mock test, test series, revision classes include ਹੈ। ਇਹ ਸਭ ਤੋਂ ਵੱਡਾ ਫਾਇਦਾ ਮਿਲ ਜਾਂਦਾ ਤੁਹਾਨੂੰ ਇਹਦੇ ਵਿੱਚ। ਤੇ ਇੱਕ ਆਲਮੋਸਟ ਸਿਰਫ ਪਟਵਾਰੀ ਦੇ ਲਈ ਇਹ ਨਹੀਂ ਯੂਜ਼ਫੁਲ, ਇਹ ਬੈਚ ਯੂਨੀਵਰਸਲ ਪਰਪਸ ਦੇ ਨਾਲ ਹੈ। ਜਿਹੜੇ ਆਲਮੋਸਟ ਜਿਹੜੇ 4 ਤੋਂ 5 ਵੈਕੈਂਸੀਜ਼ ਦੀ ਗੱਲ ਆਪਾਂ ਕਰ ਵੀ ਰਹੇ ਹਾਂ, ਇੱਕ ਨਾਇਬ ਤਹਿਸੀਲਦਾਰ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਕੁਝ ਲੈਵਲ ਅਪ ਕਰਕੇ ਦਿੱਤਾ ਜਾਏਗਾ। ਬਟ ਹਾਂ, ਬਾਕੀਆਂ ਦੇ ਲਈ ਤਾਂ ਇਹ ਨਹੀਂ ਹੈ ਕਿ punjab patwari ਦਾ ਪੇਪਰ ਪਿਛਲੀ ਵਾਰੀ ਆਸਾਨ ਸੀ ਤਾਂ ਸਰ ਆਸਾਨ ਜਿਹਾ ਬੈਚ, ਬਸ ਉਦਾਂ ਦਾ ਸਿਲੇਬਸ ਨਹੀਂ, ਤਾਂ ਬਹੁਤ ਵਧੀਆ ਲੈਵਲ ਤੇ ਤਿਆਰੀ ਚੱਲ ਰਹੀ ਹੈ ਤੇ ਬਾਕੀ ਆਉਣ ਵਾਲੇ ਦਿਨਾਂ ਵਿੱਚ ਵੀ ਆਪਾਂ ਐਦਾਂ ਹੀ ਸਭ ਕੁਝ ਕਰਨ ਵਾਲੇ ਹਾਂ। ਸੋ ਬਾਕੀ ਕੋਈ ਵੀ ਕੁਐਸਚਨ ਹੈ, must ask your question in the comment box guys, I will answer there. Thank you so much.